ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਹਾਂ ਖਮਾਣੋਂ। ਖਮਾਣੋਂ ਇਹ ਛੋਟੀ ਖਮਾਣੋਂ ਵਾਲਾ ਰੋਡ ਹੈ, ਮੇਨ ਰੋਡ ਤੇ ਆਉਂਦਾ ਹੈ। ਤੇ ਜਿੱਥੇ ਗੁਰਪ੍ਰੀਤ ਬਾਈ ਦਾ ਐਲੂਮੀਨੀਅਮ ਦਾ, ਚੁਗਾਠਾਂ ਦਾ, ਲੋਹੇ ਦਾ ਕਾਰੋਬਾਰ ਹੈ। ਇਹ ਦੇਖੋ, ਟਾਟਾ ਦੀਆਂ ਚੁਗਾਠਾਂ ਬਣਾਉਂਦੇ ਆ ਇਹ, ਤੇ ਹਰ ਤਰ੍ਹਾਂ ਦਾ ਕੰਮ, ਦਰਵਾਜ਼ੇ, ਟਾਕੀਆਂ ਕਿਵੇਂ ਪੇਂਟ ਕਰਕੇ, ਬਹੁਤ ਤਕੜਾ ਲੋਹਾ ਲਾ ਕੇ ਐਨ ਦੇਖੋ ਟਾਟਾ ਦੀਆਂ ਚਾਦਰਾਂ ਬਣਾਉਂਦੇ ਆ। ਪੌੜੀਆਂ ਦਾ ਕੰਮ ਹੈ ਇਹਨਾਂ ਦਾ। ਇਹ ਦੇਖੋ, ਸਾਰੇ ਫੋਰਮੈਨ ਨਾਲੋਂ ਨਾਲ ਆਪਣੇ ਕੰਮ ਤੇ ਲੱਗੇ ਹੋਏ ਆ, ਬਹੁਤ ਐਕਸਪਰਟ ਮੁੰਡੇ ਆ। ਤੇ ਬਾਈ ਦੀ ਬਹੁਤ ਬੜੀ ਵਰਕਸ਼ਾਪ ਹੈ, ਤੁਸੀਂ ਦੇਖ ਸਕਦੇ ਹੋ। ਅੰਦਰ ਦੇਖੋ ਕਿੰਨਾ ਲੋਹਾ ਪਿਆ ਬਾਈ ਦਾ। ਇੱਧਰ ਬਾਈ ਦੀ ਕੰਪਰੈਸ਼ਰ ਚੱਲ ਰਿਹਾ। ਇਹ ਬਾਈ ਦੀ ਡਾਈ ਹੈ ਜਿਹਦੇ 'ਚ ਚੁਗਾਠਾਂ ਬਣਾਉਂਦੇ ਆ। ਇਹ ਦੇਖੋ, ਬਹੁਤ ਕਾਰੀਗਰ ਬੰਦੇ ਆ, ਕਾਫੀ ਦੇਰ ਤੋਂ ਪੁਰਾਣੇ ਮਿਸਤਰੀ ਇਹ ਕੰਮ ਕਰਦੇ ਆ ਬਾਈ ਕੋਲ। ਬਹੁਤ ਬੜੀ ਵਰਕਸ਼ਾਪ ਆ ਇਹ। ਇੱਧਰ ਬਾਈ ਦਾ ਆਫਿਸ ਹੈ, ਗੁਰਪ੍ਰੀਤ ਬਾਈ ਦਾ ਇੱਧਰ ਆਫਿਸ ਹੈ। ਤੇ ਇੱਧਰ ਗੋਡਾਊਨ ਬਣਿਆ ਹੋਇਆ ਜਿੱਥੇ ਸਮਾਨ ਵਗੈਰਾ ਰੱਖਦੇ ਆ। ਅੰਤ ਨਹੀਂ, ਬਹੁਤ ਬੜਾ। ਲਓ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ। ਦੇਖੋ ਕਿਆ ਟੌਪ ਦੇ ਇਹਨਾਂ ਨੇ ਗੇਟ ਬਣਾ ਕੇ ਰੱਖੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਦੋਸਤੋ, ਜਦੋਂ ਵੀ ਤੁਸੀਂ ਕਿਸੇ ਮਕਾਨ ਦਾ ਕੰਮ ਕਰਨਾ ਹੈ ਤਾਂ ਤੁਸੀਂ ਇਹ ਗੁਰਪ੍ਰੀਤ ਵੀਰੇ ਕੋਲ ਜ਼ਰੂਰ ਆ ਕੇ ਇੱਕ ਵਾਰ ਰੇਟ ਵੀ ਪੁੱਛ ਕੇ ਜਾਇਓ ਅਤੇ ਜਾਇਜ਼ ਰੇਟਾਂ ਦੇ ਵਿੱਚ ਤੁਹਾਡਾ ਕੰਮ ਵੀ ਕਰਕੇ ਦਊ ਔਰ ਟਾਈਮਲੀ ਕੰਮ ਕਰਕੇ ਦਊ, ਤੁਹਾਨੂੰ ਹੈਰਾਨ ਨਹੀਂ ਕਰੂ, ਕਿਉਂਕਿ ਅਸੀਂ ਤਾਂ ਹੁਣ ਵਰਤੇ ਹਾਂ, ਅਸੀਂ ਉਰੇ ਕੰਮ ਕਰਵਾਇਆ ਇਹਨਾਂ ਕੋਲੋਂ। ਲਓ ਵੀ ਦੋਸਤੋ, ਇੱਧਰ ਬਾਈ ਦਾ ਦਫ਼ਤਰ ਆ। ਗੁਰਪ੍ਰੀਤ ਬਾਈ ਨਾਲ ਆਪਾਂ ਤੁਹਾਡੀ ਗੱਲ ਵੀ ਕਰਾਉਨੇ ਆ। ਦੇਖੋ ਕਿਆ ਸ਼ਾਨਦਾਰ ਬਾਈ ਨੇ ਦਫ਼ਤਰ ਬਣਾਇਆ, ਕੱਲੀ ਕੱਲੀ ਚੀਜ਼, ਪੌੜੀਆਂ ਦੇ ਅੱਡੇ, ਮੇਨ ਪਾਵੇ ਜਿਹਨੂੰ ਕਹਿੰਦੇ ਆ। ਸਤਿ ਸ਼੍ਰੀ ਅਕਾਲ ਗੁਰਪ੍ਰੀਤ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰੇ, ਕਿੰਨੀ ਦੇਰ ਤੇ ਆਪਾਂ ਇਹ ਕੰਮ ਕਰਦੇ ਆ?
ਇਹ ਹੋ ਗਏ ਜੀ ਘੱਟੋ ਘੱਟ 15-20 ਸਾਲ ਦੇ ਕਰੀਬ ਹੋ ਗਏ।
20 ਸਾਲ ਹੋ ਗਏ ਹੈਂ?
ਹਾਂਜੀ, ਹਾਂਜੀ।
ਵੈਰੀ ਗੁੱਡ। ਇਹ ਐਡਰੈਸ ਕਿਆ ਪੈ ਜਾਂਦਾ ਆਪਣਾ, ਜਿਹੜਾ ਇਹ ਆਪਣਾ ਵਰਕਸ਼ਾਪ ਦਾ?
ਇਹ ਆਪਣਾ ਖਮਾਣੋ FCI road ਪੈਂਦਾ ਜੀ।
FCI road Khamano.
ਹਾਂਜੀ ਹਾਂਜੀ, ਖਮਾਣੋ ਵਿੱਚ FCI road ਪੈਂਦਾ, ਮੇਨ ਚੰਡੀਗੜ੍ਹ ਤੋਂ ਲਾ ਕੇ ਪੈਂਦਾ ਜੀ।
ਓਕੇ ਓਕੇ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਤੇਰਾ ਕੰਮ ਵੀਰੇ ਅਸੀਂ ਦੇਖਿਆ ਬਹੁਤ ਵਧੀਆ, ਮਿਸਤਰੀਆਂ ਨੇ ਵੀ ਪਸੰਦ ਕਰਿਆ। ਤੇ ਜੇ ਕੋਈ ਆਰਡਰ ਸਾਡੀ ਵੀਡੀਓ ਦੇਖ ਕੇ ਦਵੇ ਤਾਂ ਐਨ ਟਾਈਮ ਸਿਰ ਕੰਮ ਦਊਂਗੇ ਨਾ ਬਣਾ ਕੇ?
ਹਾਂਜੀ ਹਾਂਜੀ ਹਾਂਜੀ।
ਬਈ ਇਹ ਬਾਈ ਦੀ ਗਾਰੰਟੀ ਆ, ਜਦੋਂ ਡੇਟ ਦੇ ਦੇਵੇ ਨਾ ਬੰਦੇ ਨੂੰ ਹੈਰਾਨ ਨਹੀਂ ਕਰਦਾ, ਐਨ ਟਾਈਮ ਸਿਰ ਕੰਮ ਤਿਆਰ ਕਰਕੇ ਦਿੰਦਾ, ਕਿਉਂਕਿ ਮਿਸਤਰੀ ਬਾਈ ਕੋਲ ਬਹੁਤ ਐਕਸਪਰਟ ਆ। ਤੇ ਵਾਜਬ ਰੇਟ ਤੇ ਬਾਈ, ਵਾਜਬ ਰੇਟ ਤੇ ਹੈ ਨਾ?
ਹਾਂਜੀ ਹਾਂਜੀ, ਟਾਟਾ ਦੀ ਚਾਦਰ ਹੋਊਗੀ ਵਿੱਚ।
ਟਾਟਾ ਦੀ ਚਾਦਰ ਲਾ ਕੇ ਚੁਗਾਠਾਂ ਦੀ ਹੈ।
ਹਾਂਜੀ ਹਾਂਜੀ, ਟਾਟਾ ਦੀ।
ਠੀਕ ਹੈ ਬਾਈ, ਬਹੁਤ ਧੰਨਵਾਦ, thank you. ਦੋਸਤੋ, ਬਾਈ ਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਓ ਅਤੇ ਜਿਹਨੇ ਕੋਈ ਮਕਾਨ ਦਾ ਕੰਮ ਕਰਨਾ, ਇੱਥੇ ਆ ਕੇ ਇੱਕ ਵਾਰ ਜ਼ਰੂਰ ਮੌਕਾ ਦਿਓ, ਦਰਸ਼ਨ ਦਿਓ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। Thank you, ਸਤਿ ਸ਼੍ਰੀ ਅਕਾਲ।